ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Postman ਦੇ ਨਾਲ ਤੇ ਮੈਂ ਆ ਬਾਬਾ ਹਰਸਾ ਸਿੰਘ। ਗੱਲ ਕਰਦੇ ਹਾਂ ਪੰਜਾਬ ਸਰਕਾਰ ਤੇ ਪੰਜਾਬ ਦੇ ਡੀਜੀਪੀ ਵੱਲੋਂ ਚਲਾਈ ਇੱਕ ਨਸ਼ਿਆਂ ਵਿਰੁੱਧ ਇੱਕ ਯੁੱਧ ਮੁਹਿੰਮ ਤਹਿਤ ਜਗ੍ਹਾ ਜਗ੍ਹਾ ਤੇ ਤਸਕਰਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪਈ ਹੋਈ ਹੈ। ਇਸ ਤਹਿਤ ਹਰ ਨਸ਼ਾ ਤਸਕਰ ਜੋ ਇਸ ਮਾਮਲੇ ਨਾਲ ਇਨਵੋਲਵ ਹੈ, ਉਹਦੇ ਤੇ ਪੁਰਾਣੇ ਪਰਚੇ ਹੈ ਤੇ ਉਹ ਅਜੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਪੰਜਾਬ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਇਸ ਤਹਿਤ ਅੱਜ ਜ਼ਿਲ੍ਹਾ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਪਿੰਡ ਹਜ਼ਾਰਾ ਸਿੰਘ ਝੁੱਗੇ ਵਿਖੇ ਇੱਕ ਤਸਕਰ ਚਰਨਜੀਤ ਸਿੰਘ, ਜੋ ਪਿਛਲੇ ਕਾਫੀ ਸਮੇਂ ਤੋਂ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਹੈ, ਤੇ ਉਹਦੇ ਕੋਲੋਂ 25 ਕਿਲੋ ਹੀਰੋਇਨ ਬਰਾਮਦ ਹੋ ਚੁੱਕੀ ਸੀ, ਜਿਸ ਤਹਿਤ ਉਸਨੇ 15 ਸਾਲਾਂ ਦੀ ਕੈਦ ਦਾ ਸਾਹਮਣਾ ਵੀ ਕੀਤਾ। ਚਰਨਜੀਤ ਸਿੰਘ ਚੰਨੀ ਨੇ ਨਸ਼ਿਆਂ ਤੋਂ ਆਪਣਾ ਇੱਕ ਘਰ ਬਣਾਇਆ ਤੇ ਉਹ ਇਸ ਨਸ਼ੇ ਦੀ ਦਲਦਲ ਵਿੱਚੋਂ ਅਜੇ ਵੀ ਬਾਹਰ ਨਹੀਂ ਨਿਕਲਿਆ। ਸਮਾਜ ਨੂੰ ਨਸ਼ੇ ਵੰਡਣ ਕਰਕੇ ਪੰਜਾਬ ਸਰਕਾਰ, ਪੰਜਾਬ ਦੇ ਡੀਜੀਪੀ ਸਾਹਿਬ ਤੇ ਜ਼ਿਲ੍ਹਾ ਪ੍ਰਸ਼ਾਸਨ ਸਖਤੀ ਨਾਲ ਇਹਨਾਂ ਤਸਕਰਾਂ ਨਾਲ ਨਜਿੱਠਣ ਲਈ ਅੱਜ ਉਸ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਤਹਿਤ ਬੋਲਦਿਆਂ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਸਾਡੀ ਅਜੇ ਵੀ ਇਹਨਾਂ ਨਸ਼ਾ ਤਸਕਰਾਂ ਨੂੰ ਸਲਾਹ ਹੈ ਕਿ ਉਹ ਆਪਣੀ ਆਮ ਜ਼ਿੰਦਗੀ ਜਿਉਣ ਤੇ ਲੋਕਾਂ ਨੂੰ ਮੌਤ ਰੂਪੀ ਇਹ ਨਸ਼ਾ ਨਾ ਵੰਡਣ, ਨਹੀਂ ਤਾਂ ਆਉਂਦੇ ਸਮੇਂ ਵਿੱਚ ਇਹ ਪੀਲਾ ਪੰਜਾ ਹੋਰਨਾਂ ਘਰਾਂ ਤੇ ਵੀ ਚੱਲ ਸਕਦਾ ਹੈ।
ਪਿੱਛੇ, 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 ਪਿੱਛੇ।
ਦੇਖ ਰਹੇ ਹੋ, ਇੱਕ ਸਾਡਾ ਇਸ ਏਰੀਏ ਦਾ
ਜੀ ਜੀ
ਗੁਰਚਰਨ ਸਿੰਘ ਉਰਫ ਚੰਨੀ, ਪੁੱਤਰ ਸੁਰਜੀਤ ਸਿੰਘ, ਵਾਸੀ ਝੁੱਗੇ ਹਜ਼ਾਰਾ। ਇਹ ਇੱਕ ਸਮਗਲਰ ਹੈ, ਨੋਟਡ ਸਮਗਲਰ ਹੈ, ਜਿਹਦੇ ਵਿੱਚ ਜਿਹੜਾ ਕਿ 25 ਕਿਲੋ ਹੈਰੋਇਨ ਦੀ ਖੇਪ ਲਿਆਉਂਦਾ ਹੋਇਆ ਫੜਿਆ ਗਿਆ ਸੀ। ਉਹ ਕੇਸ ਰਜਿਸਟਰ ਸੀ, ਜਿਸ ਦੇ ਵਿੱਚ ਇਸ ਨੂੰ 15 ਸਾਲ ਕੈਦ ਹੋਈ ਸੀ। ਉਹ ਹੁਣ ਵੀ ਸਾਨੂੰ ਇਹ ਵਾਂਟਡ ਹੈ ਤੇ ਉਸ ਤੇ ਅਸੀਂ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਫੋਰੈਸਟ ਲੈਂਡ ਤੇ ਇਸਨੇ ਆਪਣੇ ਜਿਹੜੇ ਨਜਾਇਜ਼ ਪੈਸੇ ਬਣਾਏ ਸੀ ਡਰੱਗਸ ਤੋਂ, ਉਹਦਾ ਇਸ ਨੇ ਆਹ ਮਕਾਨ ਬਣਾਇਆ ਹੋਇਆ ਸੀ, ਉਹ ਜਿਸ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਹੋਰ ਵੀ ਕਾਰਵਾਈ ਹੋਏਗੀ ਜੀ?
ਬਿਲਕੁਲ ਹੋਊਗੀ ਜੀ। ਕੋਈ ਵੀ ਡਰੱਗ ਤਸਕਰ, ਜਿਹੜਾ ਡਰੱਗ ਪੈਡਲਰ ਹੈ, ਜਿਹੜਾ ਸਮਗਲਰ ਹੈ, ਉਸ ਨੂੰ ਅਸੀਂ ਸਖਤ ਤੋਂ ਸਖਤ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਇਹਦੇ ਕਿੰਨੇ ਕੇਸ ਪਹਿਲੇ ਦਰਜ ਹੈਗੇ ਨੇ?
ਇਹਦੇ ਤੇ ਤਿੰਨ ਕੇਸਸ ਦਰਜ ਹੈ ਜੀ। ਇੱਕ ਜਿਹੜਾ 25 ਕਿਲੋ ਦੇ ਵਿੱਚ ਇਸ ਨੂੰ 15 ਸਾਲ ਦੀ ਕੈਦ ਹੋਈ ਵੀ।
ਸਰ, ਕੋਈ ਜ਼ਮੀਨ ਵੀ ਇਹਦੀ ਕੁਰਕ ਕੀਤੀ ਜਾ ਰਹੀ ਹੈ ਫੋਰੈਸਟ ਡਿਪਾਰਟਮੈਂਟ ਵਾਲੀ ਕੋਈ?
ਇਹ ਫੋਰੈਸਟ ਡਿਪਾਰਟਮੈਂਟ ਦੀ ਇਸਨੇ ਲਗਭਗ 1 ਕਿੱਲਾ ਜ਼ਮੀਨ ਇਸ ਦੇ ਕਬਜ਼ੇ 'ਚ ਹੈ, ਨਜਾਇਜ਼ ਕਬਜ਼ੇ 'ਚ। ਉਹ ਵੀ ਫੋਰੈਸਟ ਡਿਪਾਰਟਮੈਂਟ ਵੱਲੋਂ ਕਾਨੂੰਨ ਅਨੁਸਾਰ ਰੀਕਲੇਮ ਕੀਤੀ ਜਾ ਰਹੀ ਹੈ।
ਠੀਕ ਹੈ ਸਰ।